ਅੰਮ੍ਰਿਤਸਰ ਦੀ ਘਟਨਾ, ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ ਕਹਿੰਦੇ ਬਾਜ਼ਾਰ ਦੇ ਵਿੱਚ ਗੋਲੀ ਚੱਲੀ ਕੱਲ੍ਹ ਤੇ ਇੱਕ ਉੱਥੇ ਗੈਂਗਸਟਰ ਸੀ ਪਹਿਲਾਂ, ਫਿਰ ਸਮਾਜ ਸੇਵਕ ਬਣਿਆ, ਸੋਨੂ ਮੋਟਾ, ਉਹਦਾ ਕਤਲ ਹੋ ਗਿਆ। ਉਹਦੇ ਵਿੱਚ ਕਿਸੇ ਮੁੰਡੇ ਦਾ ਨਾਮ ਆ ਰਿਹਾ ਅਭੀ ਪਹਿਲਵਾਨ ਦਾ। ਕੋਈ ਹੋਰ ਰੰਜਿਸ਼ ਸੀ ਉਹਨਾਂ ਦੀ ਜਾਂ ਕੀ ਮਸਲਾ ਸੀ ਇਹ?
ਨਹੀਂ ਸਾਹਿਬ, ਰੰਜਿਸ਼ ਬੜੀ ਤਗੜੀ ਆ।
ਹੂੰ
ਤੁਹਾਨੂੰ ਸ਼ਾਇਦ ਯਾਦ ਹੋਏਗਾ, ਜੇ ਨਹੀਂ ਤਾਂ ਪਿੱਛੇ ਚਲੇ ਜਾਓ, 5-6 ਸਾਲ ਪਹਿਲਾਂ ਨਾ ਗੋਲਬਾਗ ਏਰੀਏ ਦੇ ਵਿੱਚ ਇੱਕ ਅਖਾੜਾ ਚੱਲਦਾ ਸੀਗਾ।
ਹੂੰ
ਉਸ ਅਖਾੜੇ ਦੇ ਬਾਹਰ-ਬਾਹਰ ਗੁਰਦੀਪ ਭਲਵਾਨ ਮਾਰਿਆ ਸੀ। ਗੁਰਦੀਪ ਭਲਵਾਨ ਕਾਂਗਰਸੀ ਲੀਡਰ ਵੀ ਸੀ, ਸ਼ਾਇਦ ਕੌਂਸਲਰ ਰਿਹਾ, ਇਹ ਅੰਮ੍ਰਿਤਸਰੀਆਂ ਨੂੰ ਪਤਾ ਹੋਏਗਾ, ਕਿਉਂਕਿ ਅਸੀਂ ਉਦੋਂ ਤੋਂ ਖਬਰਾਂ ਨਾਲ ਜੁੜੇ ਹੋਏ ਜਾਂ ਉਸ ਤੋਂ ਵੀ ਪਹਿਲਾਂ ਜੁੜੇ ਹੋਏ ਹਾਂ, ਤੇ ਇਹ ਵੱਡੀਆਂ ਘਟਨਾਵਾਂ ਯਾਦ ਨੇ।
ਜੀ। ਹੂੰ ਹੂੰ ਜੀ।
ਅੱਛਾ, ਉਸ ਵੇਲੇ ਕੀ ਹੋਇਆ ਸੀਗਾ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਆ, ਉਹਦੇ ਨਾਲ ਇਸ ਕਤਲਕਾਂਡ ਦੇ ਤਾਰ ਜੁੜ ਗਏ।
ਹੂੰ
ਠੀਕ ਹੈ ਜੀ। ਉਸ ਕੇਸ ਦੇ ਵਿੱਚ ਵੀ ਇਹ ਜਿਹੜਾ ਸੋਨੂ ਮੋਟਾ ਹੈ, ਇਹਦਾ ਨਾਮ ਆਇਆ ਸੀ।
ਜੀ।
ਵੈਸੇ ਇਹਦੇ ਤੇ ਮੁਕੱਦਮੇ ਹੋਰ ਵੀ ਨੇ, ਐਨਡੀ ਦੇ ਵੀ ਨੇ, ਤੇ ਪਿਛਲੇ ਦਿਨ ਹੀ ਦੱਸਦੇ ਆ ਕਿ ਇਹਦੇ ਘਰ ਦਾ ਇੱਕ ਹਿੱਸਾ ਵੀ ਢਾਇਆ ਗਿਆ ਸੀ, ਜਿਹੜੀ ਘਰ ਢਾਊ ਮੁਹਿੰਮ ਚੱਲਦੀ ਪਈ ਆ, ਨਸ਼ਾ ਵਿਰੋਧੀ ਮੁਹਿੰਮ ਹੈ ਜਿਹੜੀ।
ਹੂੰ ਜੀ ਜੀ ਜੀ। ਹੂੰ
ਪਰ ਉਸ ਕੇਸ ਦੇ ਵਿੱਚੋਂ, ਗੁਰਦੀਪ ਭਲਵਾਨ ਵਾਲੇ ਕੇਸ ਦੇ ਵਿੱਚੋਂ ਇਹ ਨਿਕਲ ਗਿਆ ਸੀਗਾ, ਇਨਕੁਆਰੀ ਵਗੈਰਾ ਹੋਈ ਹੋਣੀ ਆ।
ਜੀ।
ਪਰ ਜਿਹੜਾ ਉਹ ਭਲਵਾਨ ਦਾ ਮੁੰਡਾ ਸੀ, ਦੇਖੋ ਗੱਲਾਂ ਕਿੱਧਰ ਦੀਆਂ ਕਿੱਧਰ ਨੂੰ ਚਲੇ ਜਾਂਦੀਆਂ। ਭਲਵਾਨ ਭਲਵਾਨੀ ਨਾਲ ਵੀ ਜੁੜਿਆ ਸੀ, ਰਾਜਨੀਤੀ ਨਾਲ ਵੀ ਜੁੜਿਆ ਸੀ, ਖੜਕੇ ਦੜਕੇ ਨਾਲ ਵੀ ਜੁੜਿਆ ਹੋਊਗਾ।
ਹੂੰ ਜੀ ਜੀ।
ਠੀਕ ਹੈ ਜੀ।
ਹੂੰ
ਤਾਂ ਗੱਲ ਇਹ ਆ ਕਿ ਉਹ ਤੋਂ ਬਾਅਦ ਉਹਦਾ ਮੁੰਡਾ ਜਿਹੜਾ, ਉਹਦੀ ਮੌਤ ਤੋਂ ਬਾਅਦ, ਉਦੋਂ ਜ਼ਿਆਦਾ ਮੇਰੇ ਖਿਆਲ ਦੇ ਨਾਲ ਉਮਰ ਦਰਾਜ਼ ਨਹੀਂ ਸੀਗਾ, ਹੌਲਾ ਜਿਹਾ ਹੀ ਸੀਗਾ।
ਹੂੰ
ਉਸ ਤੋਂ ਬਾਅਦ ਉਹਦੇ ਬਾਰੇ ਮੈਂ ਇੱਕ ਖਬਰ 'ਚ ਪੜ੍ਹਿਆ ਸੀਗਾ ਕਿ ਉਹਨੇ ਕਿਤੇ ਫਾਇਰਿੰਗ ਕੀਤੀ ਆ, ਤੇ ਫਾਇਰਿੰਗ ਦਾ ਦੋਸ਼ ਸ਼ਾਇਦ ਇਸ ਪੱਖ ਤੋਂ ਵੀ ਸੀਗਾ ਕਿ ਕਿਤੇ ਰੰਗਦਾਰੀ ਮੰਗੀ ਹੈ ਕਿਸੇ ਕਾਰੋਬਾਰੀ ਤੋਂ।
ਹੂੰ
ਆ ਥੋੜੇ ਮਹੀਨੇ ਪਹਿਲਾਂ ਦੀ ਗੱਲ ਹੈ, ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਗੁਰਦੀਪ ਭਲਵਾਨ ਕਤਲਕਾਂਡ ਜਿਹੜਾ ਬੜਾ ਜਿੱਦਾਂ ਕਹਿ ਲਓ ਕਿ ਸੁਰਖੀਆਂ ਵਾਲਾ ਸੀਗਾ, ਸੋ ਇਸ ਕਰਕੇ ਬਹੁਤ ਆਸਾਨੀ ਦੇ ਨਾਲ ਇਹ ਚੀਜ਼ ਯਾਦ ਰਹਿ ਜਾਂਦੀ ਆ।
ਜੀ। ਹੂੰ ਜੀ, ਚਰਚਾ 'ਚ ਰਿਹਾ ਹੈ। ਹੂੰ
ਤੋ ਜਿਹੜਾ ਉਹਦਾ ਮੁੰਡਾ ਸੀ, ਉਹਦਾ ਨਾਮ ਹੈ ਅਭਿਰਾਜ, ਅਭੀ ਕਹਿ ਦਿੰਦੇ ਆ, ਅਭੀ ਛੋਟਾ ਨਾਮ ਹੋ ਗਿਆ।
ਜੀ। ਹੂੰ
ਹੁਣ ਸ਼ਾਇਦ ਉਹ ਥੋੜਾ ਸਮਾਂ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਸੀ ਜੇਲ੍ਹ ਚੋਂ। ਹੋ ਸਕਦਾ ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਮੁੰਡੇ ਜਾਂਦੇ ਆ, ਪਿਓ ਮਰਿਆ ਹੋਵੇ ਗਾਂਹ ਉੱਥੇ ਜਾਣ ਪਛਾਣ ਹੋ ਜਾਂਦੀ ਆ, ਯਾਰੀਆਂ ਪੈ ਜਾਂਦੀਆਂ। ਜੇਲ੍ਹ ਦੀਆਂ ਯਾਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਜਾਅਲੀ ਵੀ ਬੜੀਆਂ ਹੁੰਦੀਆਂ ਨੇ।
ਹੂੰ ਜੀ। ਹੂੰ
ਉੱਥੇ ਲੜ ਪੈਂਦੇ ਆ ਕਈ ਵਾਰ, 4 ਦਿਨ ਬਾਅਦ ਉਹ ਆਪਦਾ ਭਾਂਡਾ ਟਿੰਡਾ ਦੂਜੀ ਬੈਰਕ ਚ ਲੈ ਜਾਂਦਾ, ਛਿੱਤਰੋ ਛਿੱਤਰੀ, ਬੁਰੇ ਹਾਲ ਹੈ। ਪਰ ਜਿਹੜੇ ਬੰਦੇ ਉੱਥੇ ਚੰਗੇ ਆ, ਗਰੀਬ ਅਮੀਰ ਨਹੀਂ ਹੁੰਦਾ ਉੱਥੇ।
ਜੀ। ਹੂੰ
ਜੇ ਕਿਸੇ ਦੀ ਯਾਰੀ ਪੈ ਗਈ ਤੇ ਦੋਨੇ ਰੂਹਾਂ ਮਿਲ ਗਈਆਂ, ਕਿਉਂਕਿ ਯਾਰੀ ਦੇਖੋ, ਯਾਰ ਕਹਿ ਦਿੰਦਾ ਭਰਾ, ਮੈਂ ਨਹੀਂ ਮੰਨਦਾ ਇਹਨਾਂ ਚੀਜ਼ਾਂ ਨੂੰ, ਇਹ ਕਹਿਣਾ ਆਉਂਦਾ ਹੈ, ਮੇਰਾ ਨਜ਼ਰੀਆ ਵੱਖਰਾ ਹੈ।
ਹੂੰ ਤੁਸੀਂ ਅਕਸਰ ਇਹ ਕਹਿਣੇ ਨੇ ਹਰ ਕਿਸੇ ਨੂੰ।
ਤਾਂ ਉਹ ਹੁੰਦਾ ਕਿ ਪਹਿਲਾਂ ਤੁਸੀਂ ਰੂਹ ਤੋਂ ਰੂਹ ਨੂੰ ਟੱਚ ਕਰੋ, ਹਲਕਾ ਜਿਹਾ ਟੱਚ, ਜ਼ਰਾ ਸਾ ਜ਼ਰਾ ਸਾ ਟੱਚ ਵੀ ਹੈ ਨਾ, ਤੇ ਫਿਰ ਉਸ ਤੋਂ ਬਾਅਦ ਪ੍ਰਵਾਨ ਕਰੋ ਇੱਕ ਦੂਜੇ ਨੂੰ ਜੈਸੇ ਹੈ, ਜਿਵੇਂ ਦੇ ਹੈਗੇ ਹੋ।
ਜੀ। ਹੂੰ ਹੂੰ ਜੀ ਬਿਲਕੁਲ, ਆਹ ਸਭ ਤੋਂ ਸੋਹਣੀ ਗੱਲ ਹੈ, ਬਿਲਕੁਲ।
ਫਿਰ ਤੁਹਾਨੂੰ ਪ੍ਰਵਾਨਗੀ ਮਿਲ ਜਾਂਦੀ ਹੈ ਜਦੋਂ, ਤਾਂ ਉਦੋਂ ਬਣਦੇ ਹੋ ਤੁਸੀਂ ਭਰਾ।
ਹੂੰ ਜੀ।
ਤੁਹਾਡੀਆਂ ਬੁਰਾਈਆਂ, ਅੱਛਾਈਆਂ, ਅਮੀਰੀਆਂ, ਗਰੀਬੀਆਂ, ਉਚਾਈਆਂ, ਨਿਵਾਈਆਂ, ਤਾਂ ਜੇਲ੍ਹ 'ਚ ਕਈ ਵਾਰੀ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਤਾਂ ਉਸ ਤੋਂ ਬਾਅਦ ਫਿਰ ਹੋ ਸਕਦਾ ਕਿ ਇਹਦੀ ਜਾਣ ਪਛਾਣ ਵਧੀ ਹੋਵੇ ਤੇ ਇਹਨੇ ਵੀ ਇਹ ਮਤਲਬ ਕਿ ਕੰਮ ਕਰਨ ਲਈ ਸੋਚ ਲਿਆ ਹੋਵੇ।
ਹੂੰ
ਹੁਣ ਇਹ ਜਿਹੜਾ ਮੋਟਾ ਸੀਗਾ, ਸੋਨੂ ਮੋਟਾ, ਇਹ ਦੱਸਦੇ ਜਿਵੇਂ ਤੁਸੀਂ ਦੱਸਿਆ ਕਿ ਬਾਕੀ ਕੰਮ ਕਾਰ ਪਤਾ ਨਹੀਂ ਹੁਣ ਛੱਡੇ ਕਿ ਨਹੀਂ ਛੱਡੇ, ਇਹ ਪਰਦਾ ਵੀ ਹੁੰਦਾ ਕਈ ਵਾਰ, ਪਰ ਬਾਹਰੀ ਤੌਰ ਤੇ ਦੱਸਦੇ ਆ ਕਿ ਉਹ ਸੇਵਾ ਲਈ ਜਾਂਦਾ ਸੀ ਗੁਰੂ ਘਰ, ਤੇ ਅਕਸਰ ਮਤਲਬ ਕਿ ਭੀੜੇ ਬਾਜ਼ਾਰ, ਤੁਹਾਨੂੰ ਪਤਾ ਹੀ ਹੈ ਨਾ ਅੰਮ੍ਰਿਤਸਰ ਦੇ ਆਲੇ ਦੁਆਲੇ ਬਹੁਤ ਭੀੜੇ ਬਾਜ਼ਾਰ ਨੇ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ।
ਹੂੰ ਜੀ। ਹੂੰ ਬਾਜ਼ਾਰ ਵਿੱਚ ਹਾਂਜੀ, ਦੁਕਾਨਾਂ ਵਗੈਰਾ ਲੱਗਣ ਹੋਣ ਕਰਕੇ ਜਿਹੜੀਆਂ ਗਲੀਆਂ ਨੇ ਹੋਰ ਭੀੜੀਆਂ ਹੋ ਜਾਂਦੀਆਂ ਨੇ ਉਹ।
ਹਾਂਜੀ, ਤਾਂ ਮਤਲਬ ਕਿ ਇਹਦੀ ਰੇਕੀ ਵਗੈਰਾ ਕੀਤੀ ਹੋਏਗੀ ਉਹਨਾਂ ਨੇ, ਤੇ ਜਿਸ ਵੇਲੇ ਕਿਸੇ ਭੀੜੇ ਜਿਹੇ ਬਾਜ਼ਾਰ ਚੋਂ ਗੁਜ਼ਰਨ ਲੱਗਾ ਸੀਗਾ ਤੇ ਇਹਦੇ ਤੇ ਫਾਇਰਿੰਗ ਕੀਤੀ ਨੇ ਉਹਨਾਂ ਨੇ।
ਜੀ। ਹੂੰ
ਜਿਸ ਵੇਲੇ ਫਾਇਰਿੰਗ ਕੀਤੀ ਆ ਤੇ ਇਹਦੇ ਨਾਲ ਦੇ ਕੋਲ ਵੀ ਵੈਪਨ ਸੀਗਾ। ਮੈਂ ਤਾਂ ਕਹਿ ਰਿਹਾ ਪਤਾ ਨਹੀਂ ਛੱਡਿਆ ਕਿ ਨਹੀਂ ਛੱਡਿਆ, ਕਿਉਂਕਿ ਇੱਕ ਤੇ ਬੰਦਾ ਹੁੰਦਾ ਨਾ ਜੇ ਸਾਰਾ ਕੁਝ ਛੱਡਿਆ, ਹੁਣ ਜਿਵੇਂ ਸਾਡੇ ਵਰਗੇ ਤਾਂ ਵੈਪਨ ਨੂੰ ਛੂਹਣ ਲੱਗੇ ਵੀ ਡਰਦੇ ਵੀ ਦਫਾ ਕਰੋ ਯਾਰ, ਕੀ ਲੈਣਾ ਹੈ।
ਹਾਂ, ਉਹ ਚੀਜ਼ ਹੈ ਕਿ ਨਾਲ ਵੀ ਸੀ। ਹੂੰ ਜੀ।
ਤਾਂ ਮਤਲਬ ਕਿ ਜੇ ਵੈਪਨ ਹੈ ਤਾਂ ਇਹਦਾ ਮਤਲਬ ਕਿ ਥ੍ਰੈਟ ਵੀ ਹੋ ਸਕਦੀ ਹੈ, ਜਾਂ ਪਹਿਲਾਂ ਆਪਣੀ ਤਿਆਰੀ ਸੀ, ਜੋ ਮਰਜ਼ੀ ਹੈ।
ਹੂੰ ਹੂੰ ਜੀ।
ਪਰ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਸੋਨੂ ਮੋਟੇ ਨੂੰ 5 ਗੋਲੀਆਂ ਮਾਰਦੇ ਨੇ ਉਹ।
ਹੂੰ
5 ਗੋਲੀਆਂ ਮਾਰ ਕੇ ਤੇ ਮੁੜ ਕੇ ਭੱਜ ਵਗਦੇ ਆ ਉਹ ਸਕੂਟੀ ਤੇ।
ਉਹ ਵੀ ਜਮਾਂ ਵੀਡੀਓ ਦੇ ਵਿੱਚ ਦੇਖੀ ਤੇ ਜਮਾਂ ਕੋਲੋਂ, ਜਮਾਂ ਨਜ਼ਦੀਕ ਤੋਂ।
ਨਹੀਂ, ਮੈਂ ਵੀਡੀਓ ਨਹੀਂ ਦੇਖੀ, ਮੈਂ ਤੇ ਜਿੰਨੀ ਮੇਰੇ ਕੋਲ ਜਾਣਕਾਰੀ ਆ।
ਹੂੰ ਜੀ।
ਤੇ ਉਹ ਮੁੜ ਕੇ ਜਦੋਂ ਭੱਜਦੇ ਆ ਤਾਂ ਜਿਹੜਾ ਦੂਜਾ ਸਾਥੀ ਹੈ ਸ਼ਾਇਦ ਉਹਨਾਂ ਨੂੰ ਫੋਲੋ ਕਰਦਾ।
ਹੂੰ
ਅੱਗੋਂ ਫੇਰ ਜਿਹੜਾ ਨਾਲ ਦਾ, ਅਭੀ ਦੇ ਨਾਲ ਦਾ ਜਿਹੜਾ ਸਮਝਿਆ ਜਾਂਦਾ ਕਿ ਉਹ ਫਿਰ ਫਾਇਰ ਕਰਦਾ ਹੈ।
ਜੀ ਜੀ। ਹੂੰ
ਹੁਣ ਅਭੀ ਬਾਰੇ ਇਹ ਖਬਰਾਂ ਆ ਰਹੀਆਂ ਨੇ ਕਿ ਮਾਮਲਾ ਤੇ ਸ਼ਾਇਦ ਰਜਿਸਟਰਡ ਹੋ ਹੀ ਗਿਆ ਕਿ ਉਸਨੇ ਸਰੈਂਡਰ ਵੀ ਕਰਤਾ ਸੀ ਰਾਤ।
ਜੀ।
ਐਸੀਆਂ ਵੀ ਖਬਰਾਂ ਆਈਆਂ, ਮੈਂ ਪੁਸ਼ਟੀ ਨਹੀਂ ਕਰ ਸਕਦਾ ਕਿਉਂਕਿ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ, ਪਰ ਅੰਮ੍ਰਿਤਸਰ ਦੇ ਵਿੱਚ ਚਰਚਾ ਰਾਤ ਚੱਲਣ ਲੱਗ ਪਈ ਕਿ ਸ਼ਾਇਦ ਅਭੀ ਨੇ ਥਾਣੇ ਜਾ ਕੇ ਸਰੈਂਡਰ ਕਰਤਾ ਹੈ।
ਹੂੰ ਜੀ। ਹੂੰ
ਤੇ ਜੇ ਉਹਨੂੰ ਸਰੈਂਡਰ ਕੀਤਾ ਤਾਂ ਮਤਲਬ ਸਿੱਧਾ ਫਿਰ ਗੁਰਦੀਪ ਭਲਵਾਨ ਦੇ ਕੇਸ ਨਾਲ ਜੁੜਦਾ ਮਾਮਲਾ।
ਜੀ।
ਫਿਰ ਤਾਂ ਉਹਨੇ ਜਾ ਕੇ ਪੁਲਿਸ ਨੂੰ ਇਹੀ ਕਹਿਣਾ ਨਾ ਕਿ ਮੈਂ ਆਪਦੇ ਪਿਓ ਦਾ ਬਦਲਾ ਲਿਆ ਜੀ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਕਹਾਣੀ ਤੁਸੀਂ ਵੇਖ ਲਓ ਕਿ ਕਿੱਧਰ ਦੀ ਕਿੱਧਰ ਨੂੰ ਤੁਰ ਪਈ ਆ, ਕਿ ਗਾਂਹ ਮੁੰਡਾ ਵੀ ਦੁਸ਼ਮਣੀਆਂ ਚ ਉਲਝ ਗਿਆ।
ਜੀ ਬਿਲਕੁਲ ਬਿਲਕੁਲ। ਹੂੰ
ਸੋਹਣਾ ਸੁਨੱਖਾ ਮੁੰਡਾ ਸੀ, ਮੈਂ ਹੌਲੀ ਜਿਹੀ ਉਮਰ ਚ ਉਹਦੀ ਫੋਟੋ ਵੇਖੀ ਆ।
ਉਹਦੇ ਨਾਂ ਨਾਲ ਵੀ ਸ਼ਾਇਦ ਪਹਿਲਵਾਨ ਲੱਗਦਾ, ਕਹਿੰਦੇ ਸ਼ਾਇਦ ਉਹ ਵੀ ਖੇਡਦਾ ਖੂਡਦਾ ਹੋਵੇ।
ਅਭੀ ਹਾਂਜੀ, ਫਿਰ ਭਲਵਾਨ ਦਾ ਅਕਸਰ ਕਲਚਰ ਹੈ ਨਾ, ਹੋ ਸਕਦਾ ਉਹ ਭਲਵਾਨੀ ਕਰਦਾ ਹੋਵੇ।
ਹੂੰ ਹਾਂ, ਉਹੀ ਹੈ ਨਾ ਕਿ ਹੋ ਸਕਦਾ ਗੇਮ 'ਚ ਵੀ ਹੋਵੇ।
ਜਿਹੜੇ ਭਲਵਾਨ ਹੁੰਦੇ ਨੇ ਨਾ ਜੀ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਭਲਵਾਨੀ ਚ ਪਾ ਦਿੰਦੇ, ਕਿਉਂਕਿ ਅਖਾੜਾ ਹੁੰਦਾ, ਘਰੇ ਮਾਹੌਲ ਹੁੰਦਾ।
ਹੂੰ ਹੂੰ ਜੀ।
ਤਾਂ ਗੱਲ ਇਹ ਹੈ ਕਿ ਜੇ ਇਸ ਤਰ੍ਹਾਂ ਹੈ ਤਾਂ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣੇ ਪੰਜਾਬ ਦੇ ਵਿੱਚ ਤਰਾਸਦੀ ਆ ਕਿ ਦੁਸ਼ਮਣੀਆਂ ਜਿਹੜੀਆਂ ਉਹ ਘਰ ਗਾਲ ਦਿੰਦੀਆਂ ਨੇ।
ਹੂੰ
ਤੇ ਦੁਸ਼ਮਣੀਆਂ ਚਲੋ ਚੱਲਣ ਦਾ ਪੁਆਇੰਟ ਕੋਈ ਨਹੀਂ ਹੁੰਦਾ, ਪਰ ਖਾਤਮੇ ਦਾ ਪੁਆਇੰਟ ਤਬਾਹੀ ਹੁੰਦੀ ਹੈ।
ਹੂੰ। ਬਿਲਕੁਲ ਜੀ।
ਚੱਲ ਤੇ ਦੁਸ਼ਮਣੀ, ਇੱਥੇ ਕਈ ਦੁਸ਼ਮਣੀਆਂ ਮੈਂ ਦੇਖੀਆਂ ਜਿਹੜੀਆਂ ਥੁੱਕ ਸੁੱਟਣ ਤੋਂ ਚੱਲ ਪਈਆਂ ਕਿ ਤੂੰ ਮੈਨੂੰ ਵੇਖ ਕੇ ਥੁੱਕਿਆ ਫਲਾਣਿਆ ਤੇ ਚੱਲੀ, ਪਰ ਉਹਦਾ ਫਿਨਿਸ਼ਿੰਗ ਪੁਆਇੰਟ ਤਬਾਹੀ ਹੁੰਦਾ।
ਹੂੰ। ਹੂੰ। ਤਬਾਹੀ ਹੁੰਦਾ, ਸੱਚੀ ਗੱਲ।
ਕੋਈ ਮਰ ਗਿਆ ਜਾਂ ਕਿਸੇ ਨੇ ਮਾਰ ਦਿੱਤਾ।
ਹੂੰ।
ਸੋ ਮਾਝਾ ਜਿਹੜਾ ਸੀ ਉਹ ਇਹਨਾਂ ਚੀਜ਼ਾਂ ਤੋਂ ਪਹਿਲਾਂ ਤੇ ਬਚਿਆ ਸੀਗਾ ਸਭ, ਬਟ ਹੁਣ ਜੇ ਆਪਾਂ ਦੇਖੀਏ ਤੇ ਹੁਣ ਤੇ ਗੈਂਗਿਜ਼ਮ ਦੇ ਮਾਮਲੇ ਦੇ ਵਿੱਚ ਤੇ ਮਾਝਾ ਬਹੁਤ ਗਾਂਹ ਚਲਾ ਗਿਆ ਜੀ, ਬਹੁਤ ਗਾਂਹ ਚਲਾ ਗਿਆ।
ਜ਼ਿਆਦਾ ਘਟਨਾਵਾਂ ਵਾਪਰੀਆਂ। ਹੂੰ। ਜੀ।
ਦੁਸ਼ਮਣੀਆਂ ਵੀ ਉੱਥੇ ਤਗੜੀਆਂ ਹੋ ਗਈਆਂ, ਘਟਨਾਵਾਂ ਵੀ ਬਹੁਤ ਦਿਲ ਕੰਬਾਊ ਵਾਪਰਦੀਆਂ ਨੇ ਤੇ ਲੋਕ ਵੀ ਦਹਿਸ਼ਤ ਜ਼ਦਾ ਜ਼ਿਆਦੇ ਨੇ ਜੀ।
ਹੂੰ। ਬਿਲਕੁਲ ਬਿਲਕੁਲ ਜੀ, ਜਦੋਂ ਇੱਦਾਂ ਦਾ ਮਾਹੌਲ ਬਣਦਾ ਤੇ ਲੋਕ ਬਿਲਕੁਲ ਦਹਿਸ਼ਤ ਦੇ ਵਿੱਚ ਹੁੰਦੇ ਨੇ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਮਿਹਰਬਾਨੀ ਪ੍ਰੋਗਰਾਮ ਸ਼ੇਅਰ ਕਰਨ ਲਈ ਵੀ, ਹਾਜ਼ਰ ਹੋਣ ਲਈ ਵੀ। ਮਿੰਟੂ ਜੀ, ਮਿੱਠੀ ਗਿੱਲ ਜੀ ਇੱਕ ਇਹਨਾਂ ਦਾ ਕਮੈਂਟ ਮੈਂ ਪੜ੍ਹ ਦਿੰਦਾ, ਕਹਿੰਦੇ ਕਿ ਬਿਸ਼ਨੋਈ ਨੇ ਜੇਲ੍ਹ ਚੋਂ ਪੋਸਟ ਪਾਈ ਹੈ ਜੀ, ਫਿਰ ਫੋਨ ਕੌਣ ਪ੍ਰੋਵਾਈਡ ਕਰਵਾ ਰਿਹਾ ਜੀ? ਕਹਿੰਦੇ ਅਪਡੇਟ ਹੈ ਕੋਈ?
ਨਹੀਂ ਦੇਖੋ, ਇਹ ਉਹਨਾਂ ਦਾ ਗਰੁੱਪ ਹੈ ਜੀ, ਇੱਕ ਆਈਡੀ ਹੈ।
ਹੂੰ।
ਲਾਰੈਂਸ ਦਾ ਨਾਮ ਕਿੱਥੇ ਲਿਖਿਆ ਉੱਥੇ ਦੱਸੋ ਮੈਨੂੰ?
ਹੂੰ।
ਆਪਾਂ ਫਿਰ ਕਿਵੇਂ ਕਹਿ ਸਕਦੇ ਹਾਂ ਲਾਰੈਂਸ ਦਾ ਕੋਈ ਨਾਂ ਲਿਖਿਆ ਜਾਂ ਕੋਈ ਆਪਣੇ ਕੋਲ ਪੁਸ਼ਟੀ ਹੈ? ਹੁਣ ਉਸ ਗਰੁੱਪ ਦੇ ਵਿੱਚ ਇੰਡੀਆ 'ਚ ਦੱਸਦੇ ਆ ਕਿ 800 ਸ਼ੂਟਰ ਹੈ ਇਕੱਲਾ, ਐਡਾ ਵੱਡਾ ਨੈਟਵਰਕ ਆ, 800 ਸ਼ੂਟਰ ਇੰਡੀਆ 'ਚ ਹੈ ਤੇ ਕਈ ਮੁਲਕਾਂ 'ਚ ਉਹ ਗਾਂਹ ਬੈਠੇ ਆ ਹੈਂਡਲਰ ਉਹਨਾਂ ਦੇ।
ਹੂੰ। ਜੀ। ਹੂੰ। ਜੀ ਜੀ।
ਤਾਂ ਆਪਾਂ ਨੂੰ ਕੀ ਪਤਾ ਕਿ ਪੋਸਟ ਜੇਲ੍ਹ 'ਚੋਂ ਪਈ ਹੈ ਕਿ ਬਾਹਰੋਂ ਪਈ ਹੈ ਜੀ।
ਹੂੰ ਹੂੰ।
ਸੋ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਲਾਰੈਂਸ ਨੇ ਪੋਸਟ ਪਾਈ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ, ਠੀਕ ਹੈ ਨਾ।
ਬਿਲਕੁਲ।
ਸੋ ਇਸ ਚੀਜ਼ ਨੂੰ ਥੋੜਾ ਜਿਹਾ ਬਰੀਕ ਜਿਹਾ ਫਰਕ ਆਪਾਂ ਦੇ ਕੇ ਚੱਲੀਏ ਤੇ ਬਿਹਤਰ ਹੋਏਗਾ ਕਿ ਉਹਨਾਂ ਦੇ ਇੱਕ ਗਰੁੱਪ ਵੱਲੋਂ ਕਥਿਤ ਪੋਸਟ ਪਾਈ ਗਈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤੇ ਹਾਫਿਜ਼ ਸਈਦ ਨੂੰ ਮਾਰਾਂਗੇ, ਠੀਕ ਹੈ ਜੀ।
ਹਾਂ, ਆਪਾਂ ਸਹੀ ਗੱਲ ਹੈ, ਕੋਈ ਚੀਜ਼ ਨੂੰ ਪੁਖਤਾ ਨਹੀਂ ਕਰ ਸਕਦੇ ਨਾ। ਹੂੰ। ਜੀ। ਹੂੰ।
ਆ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਉਹਨਾਂ ਨੇ ਕੁਝ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਸਥਿਤੀ ਸਾਫ਼ ਵੀ ਕੀਤੀ ਸੀਗੀ, ਠੀਕ ਹੈ ਨਾ ਜੀ।
ਜੀ।
ਖਾਸ ਤੌਰ ਤੇ ਜਿਹੜਾ ਮਾਮਲਾ ਚੱਲ ਰਿਹਾ ਸੀਗਾ ਖਾਲਿਸਤਾਨ ਨੂੰ ਲੈ ਕੇ ਜਾਂ ਕੁਝ ਚੀਜ਼ਾਂ ਉਹਨਾਂ ਨੇ ਸਾਫ਼ ਕਰ ਦਿੱਤੀਆਂ ਸੀ ਕਿ ਸਾਡਾ ਰਾਸ਼ਟਰਵਾਦ ਸਾਡੇ ਨਾਲ ਹੈ।
ਹੂੰ ਹੂੰ। ਹੂੰ।
ਉਹਨਾਂ ਨੇ ਵੀ ਆਪਣਾ ਰਾਸ਼ਟਰ ਪ੍ਰੇਮ ਜਿਹੜਾ ਫੇਰ ਦਿਖਾਤਾ ਹੈ।
ਫੇਰ ਦਿਖਾਤਾ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ